Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ Punjab ਦੀਆਂ ਨਗਰ ਨਿਗਮ ਚੋਣਾਂ ਦਾ ਐਲਾਨ ਕੀਤਾ ਗਿਆ। ਸੂਬੇ ਦੇ ਚੋਣ ਕਮਿਸ਼ਨਰ ਰਾਜ ਕਮਲ ਚੌਧਰੀ ਨੇ Punjab ਭਵਨ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਨਗਰ ਨਿਗਮ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਹੈ। ਉਹਨਾਂ ਦੱਸਿਆ ਕਿ Punjab ਦੇ ਵਿੱਚ ਇੱਕੀ ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਜਿਸ ਦੇ ਲਈ ਭਲਕੇ ਤੋਂ ਨਾਮਜ਼ਦਗੀਆਂ ਦਾਖਲ ਹੋਣੀਆਂ ਸ਼ੁਰੂ ਹੋਣਗੀਆਂ ਅਤੇ ਬਾਰਾਂ ਦਸੰਬਰ ਤੱਕ ਉਮੀਦਵਾਰ ਨਾਮਜ਼ਦਗੀਆਂ ਭਰ ਸਕਦੇ ਨੇ। ਇੱਕੀ ਦਸੰਬਰ ਨੂੰ ਸੂਬੇ ਦੇ ਵਿੱਚ ਨਗਰ ਨਿਗਮ ਦੀਆਂ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ। ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਨੇ ਆ, ਪੰਜਾਬ ਚੋਣ ਕਮਿਸ਼ਨ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ। ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਇਹ VOTING ਹੋਵੇਗੀ। ਭਲਕੇ ਤੋਂ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਣਗੀਆਂ। ਬਾਰਾਂ ਦਸੰਬਰ ਤੱਕ ਇਹ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਣਗੀਆਂ। ਇੱਕੀ ਦਸੰਬਰ ਨੂੰ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕੀਤਾ ਗਿਆ। ਇੱਕੀ ਦਸੰਬਰ ਨੂੰ Punjab ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਇਹ ਵੋਟਾਂ ਪੈਣਗੀਆਂ। ਭਲਕੇ ਤੋਂ ਨਾਮਜ਼ਦਗੀਆਂ ਦਾਖਲ ਹੋਣ ਦੀ ਤਰੀਕ ਸ਼ੁਰੂ ਹੁੰਦੀ ਹੈ। ਭਲਕੇ ਤੋਂ ਉਮੀਦਵਾਰ ਆਪਣੀਆਂ ਨਾਮਜ਼ਦਗੀਆਂ ਦਾਖਲ ਕਰ ਸਕਣਗੇ, ਜੋ ਕਿ ਬਾਰਾਂ ਦਸੰਬਰ ਤੱਕ ਚੱਲਣਗੀਆਂ। ਬਾਰਾਂ ਦਸੰਬਰ ਤੱਕ ਨਾਮਜ਼ਦਗੀਆਂ ਦਾਖਲ ਕੀਤੀਆਂ ਜਾ ਸਕਣਗੀਆਂ। ਸੋ ਇੱਕੀ ਦਸੰਬਰ ਨੂੰ ਇਹ ਵੋਟਾਂ ਪੈਣ ਜਾ ਰਹੀਆਂ ਨੇ। Punjab ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਪੰਜਾਬ ਚੋਣ ਕਮਿਸ਼ਨ ਵੱਲੋਂ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਪੰਜਾਬ ਚੋਣ ਕਮਿਸ਼ਨ ਵੱਲੋਂ ਉਹਨਾਂ ਵੀਹ ਪਿੰਡਾਂ ਦੀਆਂ ਚੋਣਾਂ ਦੀ ਤਰੀਕ ਦਾ ਐਲਾਨ ਵੀ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਚਾਇਤੀ ਚੋਣਾਂ ਦੇ ਦੌਰਾਨ ਵੋਟਾਂ ਨਹੀਂ ਪੈ ਸਕੀਆਂ ਸਨ। ਗਿੱਦੜਬਾਹਾ ਹਲਕੇ ਦੀਆਂ ਵੀਹ ਦੇ ਤਕਰੀਬਨ ਪਿੰਡਾਂ ਦੀਆਂ ਪੰਚਾਇਤਾਂ ਸਨ ਜਿੱਥੇ ਚੋਣਾਂ ਨਹੀਂ ਪਈਆਂ ਸਨ ਵੱਖੋ ਵੱਖਰੇ ਕਾਰਨਾਂ ਕਰਕੇ। ਉੱਥੇ ਵੀ ਪੰਦਰਾਂ ਦਸੰਬਰ ਨੂੰ ਵੋਟਾਂ ਕਰਵਾਉਣ ਦਾ ਐਲਾਨ ਪੰਜਾਬ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ ਹੈ। ਸੋ ਨਗਰ ਨਿਗਮ ਦੇ ਨਾਲ ਨਾਲ Punjab ਦੇ ਵਿੱਚ ਵੀਹ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ 'ਚ ਚੋਣਾਂ ਨਹੀਂ ਹੋ ਸਕੀਆਂ ਸਨ, ਉੱਥੇ ਵੀ ਚੋਣਾਂ ਕਰਵਾਉਣ ਦਾ ਐਲਾਨ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ। ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਿੰਦੇ ਹਾਂ, Punjab ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦਾ ਤਰੀਕਾਂ ਦਾ ਐਲਾਨ ਪੰਜਾਬ ਚੋਣ ਕਮਿਸ਼ਨ ਵੱਲੋਂ ਕੀਤਾ ਗਿਆ ਹੈ। ਇੱਕੀ ਦਸੰਬਰ ਨੂੰ ਇਹ ਵੋਟਾਂ ਪੈਣਗੀਆਂ। ਵੋਟਾਂ ਦਾ ਸਮਾਂ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਰਹੇਗਾ। ਇਸ ਦੇ ਨਾਲ ਨਾਲ ਭਲਕੇ ਤੋਂ ਨਾਮਜ਼ਦਗੀਆਂ ਦਾ ਸਿਲਸਿਲਾ ਸ਼ੁਰੂ ਹੋਵੇਗਾ ਅਤੇ ਬਾਰਾਂ ਦਸੰਬਰ ਤੱਕ ਇਹ ਨਾਮਜ਼ਦਗੀਆਂ ਜਿਹੜੀਆਂ ਨੇ ਦਾਖਲ ਕੀਤੀਆਂ ਜਾ ਸਕਣਗੀਆਂ। ਸੋ Punjab ਦੇ ਵਿੱਚ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਇੱਕੀ ਤਰੀਕ ਨੂੰ ਨਗਰ ਨਿਗਮ ਦੀਆਂ ਵੋਟਾਂ ਪਾਉਣ ਪੈਣਗੀਆਂ। ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਦਾ ਸਿਲਸਿਲਾ ਜਾਰੀ ਰਹੇਗਾ ਤੇ ਬਾਰਾਂ ਦਸੰਬਰ ਤੱਕ ਨਾਮਜ਼ਦਗੀਆਂ ਕੀਤੀਆਂ ਜਾ ਸਕਣਗੀਆਂ।
Punjab ਸਰਕਾਰ ਵੱਲੋਂ ਬਾਈ ਨਵੰਬਰ ਨੂੰ ਲੋਕਲ ਗਵਰਨਮੈਂਟ ਡਿਪਾਰਟਮੈਂਟ ਰਾਹੀਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ, ਮਿਊਨਿਸਪਲ ਕਾਉਂਸਲਸ ਅਤੇ ਕੁਝ ਬਾਈ ਇਲੈਕਸ਼ਨਸ ਕਾਰਪੋਰੇਸ਼ਨਸ ਤੇ ਕਾਉਂਸਲਸ ਵਿੱਚ ਡਿਊ ਸੀਗੇ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਚੋਣਾਂ ਨੂੰ ਦਸੰਬਰ ਦੇ ਅਖੀਰ ਤੱਕ ਕਰਵਾਉਣ। ਇਸ ਸੰਦਰਭ ਵਿੱਚ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤਾਂ ਰਾਜ ਚੋਣ ਕਮਿਸ਼ਨ ਨੇ ਆਪਣੀ ਤਿਆਰੀਆਂ ਵੀ ਪੂਰੇ ਜ਼ੋਰ ਨਾਲ ਸ਼ੁਰੂ ਕੀਤੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਵਿੱਚ ਕਈ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾਣੀਆਂ ਹਨ। ਈ ਵੀ ਐਮਸ ਦੀ ਪ੍ਰਬੰਧ ਕੀਤਾ ਜਾਣਾ ਹੈ, ਜਿਹੜੇ ਫਾਰਮਸ ਵਗੈਰਾ ਹੈਗੇ ਯੂਜ਼ ਕਰਨੇ ਹੈਗੇ ਹੈ, ਉਹਨਾਂ ਨੂੰ ਪ੍ਰਿੰਟਿੰਗ ਤੇ ਡਿਸਟ੍ਰੀਬਿਊਸ਼ਨ ਵਗੈਰਾ ਕਰਨੀ ਹੈ, ਚੋਣ ਮਟੀਰੀਅਲ ਦਾ ਪ੍ਰਬੰਧ ਕਰਕੇ ਜ਼ਿਲ੍ਹਿਆਂ ਵਿੱਚ ਭੇਜਣਾ ਹੁੰਦਾ ਹੈ। ਸੋ ਚੋਣ ਕਮਿਸ਼ਨ ਨੇ ਇਹ ਸਾਰੀਆਂ ਜਿਹੜੀ ਕਾਰਵਾਈਆਂ ਹਨ, ਇਹ ਹੁਣ ਮੁਕੰਮਲ ਕਰ ਲਈਆਂ ਹਨ ਤੇ ਅੱਜ ਅਸੀਂ ਇਹਨਾਂ ਚੋਣਾਂ ਲਈ, ਮਿਊਨਿਸਪਲ ਚੋਣਾਂ ਲਈ ਜਿਹੜੇ ਜਿਹੜਾ ਸ਼ਡਿਊਲ ਆਫ ਇਲੈਕਸ਼ਨ ਹੈ, ਜਿਸ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਕਾਰਵਾਈ ਜਾਂ ਕਿਹੜੀ ਕਿਹੜੀ ਐਕਟੀਵਿਟੀ ਹੋਣੀ ਹੈ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਸੂਚਨਾ ਦੇ ਰਹੇ ਹਾਂ, ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ, ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁੱਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲੀਟੀਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ। ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਹੈ, ਤਾਂ ਜੋ ਵੱਧ ਤੋਂ ਵੱਧ ਜਿਹੜੇ ਯੋਗ ਵੋਟਰਸ ਹਨ, ਐਲੀਜੀਬਲ ਵੋਟਰਸ ਹੈ, ਉਹ ਇਹਨਾਂ ਚੋਣਾਂ ਵਿੱਚ ਆਪਣਾ ਭਾਗ ਲੈਣ। ਸੋ ਇਸ ਸੰਦਰਭ ਵਿੱਚ ਅਸੀਂ ਵੋਟਰ ਸੂਚੀ ਜਿਹੜੀ ਹੈਗੀ ਹੈ, ਉਹ ਸਾਰੇ ਡੀਸੀਜ਼ ਨੂੰ ਰਿਵੀਜ਼ਨ ਵਾਸਤੇ ਇੰਸਟਰਕਸ਼ਨਸ ਜਾਰੀਆਂ ਕੀਤੀਆਂ ਸਨ ਔਰ ਸੱਤ ਬਾਰਾਂ ਤੱਕ, ਸੱਤ ਬਾਰਾਂ ਨੂੰ ਇਹਨਾਂ ਦੀ ਜਿਹੜੀ ਲੇਟੈਸਟ ਪ੍ਰਕਾਸ਼ਨਾ ਹੈ ਉਹ ਹੋ ਚੁੱਕੀ ਹੈ। ਸੋ ਇਹਨਾਂ ਵੋਟਰ ਸੂਚੀਆਂ ਦੇ ਆਧਾਰ ਤੇ ਜਿਹੜੇ ਐਲੀਜੀਬਲ ਵੋਟਰਸ ਹੈ, ਜਿਹੜੇ ਜਿਨ੍ਹਾਂ ਦਾ ਨਾਮ ਵੋਟਰ ਸੂਚੀ ਵਿੱਚ ਹੈ, ਉਹ ਵੱਖ-ਵੱਖ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਾਉਂਸਲ ਜਿਹੜੇ ਵੀ ਇਲੈਕਸ਼ਨਸ ਵਿੱਚ ਜਾ ਰਹੇ ਹਨ, ਉਹਨਾਂ ਵਿੱਚ ਵੋਟ ਪਾਉਣ ਦਾ ਉਹ ਅਧਿਕਾਰ ਰੱਖਣਗੇ।
ਜਿਹੜੇ ਸਾਡੇ ਇਸ ਟਾਈਮ ਤੇ ਮਿਊਨਿਸਪਲ ਕਾਰਪੋਰੇਸ਼ਨਸ ਪੰਜ ਹੈਗੀਆਂ ਜਿਨ੍ਹਾਂ ਵਿੱਚ ਚੋਣ ਹੋ ਰਹੀ ਆ ਤੇ ਬਾਕੀ ਮਿਊਨਿਸਪਲ ਕਾਉਂਸਲਸ ਤੇ ਬਾਈ ਇਲੈਕਸ਼ਨਸ ਹੈਗੀਆਂ, ਇਹਨਾਂ ਵਿੱਚ ਜਿਹੜੀ ਟੋਟਲ ਵੋਟਰਾਂ ਦੀ ਸੰਖਿਆ ਹੈ ਕੁੱਲ ਮਿਲਾ ਕੇ ਸੈਂਤੀ ਲੱਖ ਬੱਤੀ ਹੈ ਔਰ ਇਹਦੇ ਵਿੱਚ ਉੱਨੀ ਲੱਖ ਸਾਢੇ ਉੱਨੀ ਲੱਖ ਹੈਗੀ ਆ ਤੁਹਾਡੇ ਮੇਲਸ ਔਰ ਸਤਾਰਾਂ ਲੱਖ ਪਝੱਤਰ ਹੈਗੀਆਂ ਫੀਮੇਲਸ। ਇਹ ਟੋਟਲ ਟੋਟਲ ਐਗਜ਼ੈਕਟਲੀ ਮੈਂ ਤੁਹਾਨੂੰ ਬਾਈ ਪ੍ਰੈਸ ਨੋਟ ਅਸੀਂ ਜਾਰੀ ਕਰਾਂਗੇ। ਇਹ ਮੈਂ ਰਾਊਂਡ ਆਫ ਕੀਤੇ ਹੋਏ ਆ, ਠੀਕ ਹੈ ਨਾ, ਕਿਉਂਕਿ ਵੋਟਰ ਜਿਹੜੀ ਹੈਗੀ ਉਹ ਕਰਦੇ ਹੈਗੇ, ਠੀਕ ਹੈ ਨਾ।
ਫੀਮੇਲ ਕਿੰਨੀ ਹੈ ਸਰ? ਮੇਲ ਉੱਨੀ ਲੱਖ ਹੈ, ਫੀਮੇਲ ਕਿੰਨੀ ਹੈ sir?
If you want the exact figures, ਮੈਂ ਤੁਹਾਨੂੰ ਉਹ ਵੀ ਦੇ ਦਿੰਦਾ ਹੈਗਾ।
ਰਾਊਂਡ ਫਿਗਰ ਦੱਸ ਦਿਓ ਸਰ, ਰਾਊਂਡ ਫਿਗਰ।
ਰਾਊਂਡ ਫਿਗਰ ਇਹ ਹੈਗੀ ਹੈ ਕਿ ਟੋਟਲ ਵੋਟਰਸ ਹੈਗੀਆਂ ਸੈਂਤੀ ਲੱਖ ਬੱਤੀ ਹਜ਼ਾਰ, ਠੀਕ ਹੈ ਜੀ, ਤੇ ਉੱਨੀ ਲੱਖ ਪਚਵੰਜਾ ਹੈਗੇ ਆ ਮੇਲਸ ਤੇ ਸਤਾਰਾਂ ਪਚੱਤਰ ਹੈਗੇ ਆ ਫੀਮੇਲਸ ਤੇ ਦੋ ਸੌ ਚਾਰ ਅਦਰਸ, ਇੱਕ ਹੋਰ ਕੈਟਾਗਰੀ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਬਣਾਈ ਹੈਗੀ ਹੈ। ਐਗਜ਼ੈਕਟ ਡਿਟੇਲਸ ਤੁਹਾਨੂੰ ਇਸ ਪ੍ਰੈਸ ਨੋਟ ਵਿੱਚ ਅਸੀਂ ਤੁਹਾਨੂੰ ਡਿਸਟ੍ਰੀਬਿਊਟ ਕਰਾਂਗੇ। ਇਹਨਾਂ ਚੋਣਾਂ ਵਿੱਚ ਜਿਵੇਂ ਪੰਚਾਇਤਾਂ ਵਿੱਚ ਅਸੀਂ ਬੈਲਟ ਬਾਕਸਸ ਦਾ ਯੂਜ਼ ਕੀਤਾ ਹੈ, ਪਰੰਤੂ ਮਿਊਨਿਸਪਲ ਚੋਣਾਂ ਵਿੱਚ ਅਸੀਂ ਈ ਵੀ ਐਮਸ ਰਾਹੀਂ VOTING ਕਰਵਾਵਾਂਗੇ। ਇਹ ਈ ਵੀ ਐਮਸ ਜਿਹੜੀਆਂ ਹੈਗੀਆਂ, ਇਹ ਐਮ ਟੂ ਮਾਡਲ ਦੀਆਂ ਹੁੰਦੀਆਂ, ਈ ਸੀ ਆਈ ਵੱਲੋਂ ਅਸੀਂ ਲਈਆਂ ਹੈਗੀਆਂ ਯੂਜ਼ ਵਾਸਤੇ ਲੋਨ ਬੇਸਿਸ ਤੇ, ਤੇ ਇਹ ਸਾਡੇ ਕੋਲ ਹੁਣ ਲੋੜੀਂਦੀ ਮਾਤਰਾ ਵਿੱਚ ਹਰੇਕ ਜ਼ਿਲ੍ਹੇ ਵਿੱਚ ਉਪਲਬਧ ਹੈ। ਇੱਕ ਹੋਰ ਜਿਹੜੀ ਸੂਚਨਾ ਅਸੀਂ ਤੁਹਾਨੂੰ ਤੁਹਾਡੇ ਜ਼ਰੀਏ ਪਬਲਿਕ ਨੂੰ ਦੇਣਾ ਚਾਹੁੰਦੇ ਹਾਂ, ਉਹ ਇਹ ਹੈ ਕਿ ਜਿਹੜਾ ਪੋਲਿੰਗ ਦਾ ਟਾਈਮ ਹੈ, ਉਹ ਡੇਟ ਮੈਂ ਤੁਹਾਨੂੰ ਦੱਸਦਾ, ਲੇਕਿਨ ਮੈਂ ਪੋਲਿੰਗ ਦਾ ਟਾਈਮ ਦੇ ਬਾਰੇ ਗੱਲ ਕਰ ਰਿਹਾ। ਪੋਲਿੰਗ ਦਾ ਟਾਈਮ ਜਿਹੜਾ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੋਏਗਾ। ਸੋ ਨਾਰਮਲੀ ਅਸੀਂ ਅੱਠ ਤੋਂ ਲੈ ਕੇ ਚਾਰ ਕਰਦੇ ਹਾਂ ਲੋਕਲ ਬਾਡੀ ਇਲੈਕਸ਼ਨ, ਬਟ ਅਸੀਂ ਇੱਕ ਘੰਟਾ ਹੋਰ ਦੇ ਰਹੇ ਹਾਂ, ਤੋਂ ਸੱਤ ਵਜੇ ਸਵੇਰੇ ਤੋਂ ਲੈ ਕੇ ਚਾਰ ਵਜੇ ਸ਼ਾਮ ਤੱਕ ਪੋਲਿੰਗ ਜਿਹੜੀ ਹੈਗੀ ਹੈ ਹੋਏਗੀ। ਮਿਊਨਿਸਪਲ ਕਾਰਪੋਰੇਸ਼ਨਸ ਵਿੱਚ ਜਿੰਨੀਆਂ ਚੋਣਸ ਹੋ ਰਹੀਆਂ, ਉਹ ਤਿੰਨ ਸੌ ਇਕਾਸੀ ਵਾਰਡਸ ਵਾਸਤੇ ਹੋਣਗੀਆਂ। ਸੋ ਇਹਦਾ ਮਤਲਬ ਕਿ ਕਾਰਪੋਰੇਸ਼ਨ ਵਿੱਚ ਤਿੰਨ ਸੌ ਇਕਾਸੀ ਮੈਂਬਰਸ ਜਿਹੜੇ ਹੈਗੇ ਉਹ ਚੁਣੇ ਜਾਣਗੇ ਔਰ ਜਿਹੜੇ ਮਿਊਨਿਸਪਲ ਕਾਉਂਸਲਸ ਤੇ ਨਗਰ ਪੰਚਾਇਤ ਹੈਗੀ ਹੈ, ਉਹਨਾਂ ਵਿੱਚ ਪੰਜ ਸੌ ਅਠਾਨਵੇਂ ਵਾਰਡਸ ਵਿੱਚ ਚੋਣਾਂ ਕੀਤੀਆਂ ਜਾਣਗੀਆਂ। ਸੋ ਉਨੇ ਮੈਂਬਰਸ ਜਿਹੜੇ ਹੈਗੇ ਆ ਉਹ ਚੁਣੇ ਜਾਣਗੇ। ਸਿਕਿਉਰਿਟੀ ਦਾ ਅਸੀਂ ਪ੍ਰਬੰਧ ਪੂਰਾ ਕੀਤਾ ਹੋਇਆ ਹੈਗਾ। ਕਮਿਸ਼ਨ ਦੀ ਵੱਖ-ਵੱਖ ਸਮੇਂ ਤੇ ਡੀਜੀਪੀ ਸਾਹਿਬ ਤੇ ਹੋਰ ਉਹਨਾਂ ਵੱਲੋਂ ਨੋਡਲ ਅਫਸਰ ਜਿਹੜੇ ਸੀਨੀਅਰ ਸਪੈਸ਼ਲ ਡੀਜੀਪੀ ਵਗੈਰਾ ਲਗਾਏ ਹੈ, ਉਹਨਾਂ ਨਾਲ ਮੀਟਿੰਗ ਕੀਤੀ ਗਈਆਂ ਹਨ। ਅਸੀਂ ਇਨਸ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਸਿਚੁਏਸ਼ਨ ਕਿਸੇ ਵੀ ਜ਼ਿਲ੍ਹੇ ਵਿੱਚ ਕਿਸੇ ਵੀ ਕਾਉਂਸਲ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਦੌਰਾਨ ਨਾ ਹੋਵੇ। ਔਰ ਅਸੀਂ ਕਮਿਸ਼ਨ ਵੱਲੋਂ ਇਹਨਾਂ ਨੂੰ ਅ, ਅ, ਕਿਹਾ ਹੈਗਾ ਕਿ ਤੁਸੀਂ ਇਨਸ਼ੋਰ ਕਰਿਓ ਕਿ ਹਰੇਕ ਪੋਲਿੰਗ ਬੂਥ ਤੇ ਜਾਂ ਹਰੇਕ ਕਾਊਂਟਿੰਗ ਸੈਂਟਰ ਤੇ ਜਦੋਂ ਵੀ ਕਾਊਂਟਿੰਗ ਹੁੰਦੀ ਹੈ ਤਾਂ ਉੱਥੇ ਲੋੜੀਂਦੀ ਮਾਤ- ਲੋੜੀਂਦੀ ਜਿਹੜੀ ਸੁਰੱਖਿਆ ਗਾਰਡਸ ਵਗੈਰਾ ਹੈਗੇ, ਉਹ ਤਾਇਨਾਤ ਕੀਤੇ ਜਾਂਦੇ ਕੀਤੇ ਜਾਣ। ਸੋ ਪੁਲਿਸ ਵੱਲੋਂ ਬਹੁਤ ਵਧੀਆ ਅ, ਤਰੀਕੇ ਨਾਲ ਇਹ ਸਾਰਾ ਕੁਝ ਇੱਕ ਮਾਸਟਰ ਪਲਾਨ, ਸਿਕਿਉਰਿਟੀ ਪਲਾਨ ਬਣਾਇਆ ਗਿਆ ਹੈ, ਜੋ ਉਹਨਾਂ ਨੇ ਕਮਿਸ਼ਨ ਨਾਲ ਵੀ ਸ਼ੇਅਰ ਕੀਤਾ ਹੈਗਾ। ਤਾਂ ਉਹ ਪਲਾਨ ਦੇ ਮੁਤਾਬਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ ਪਰਸਨਲ ਹੋਣਗੇ, ਹਰ ਇੱਕ ਸਿੰਗਲ ਪੋਲਿੰਗ ਸਟੇਸ਼ਨ ਤੇ ਤਿੰਨ, ਹਰ ਇੱਕ ਅ, ਜਿੱਥੇ ਡਬਲ ਪੋਲਿੰਗ ਸਟੇਸ਼ਨ ਹੈ, ਮਤਲਬ ਇੱਕ ਲੋਕੇਸ਼ਨ ਵਿੱਚ ਦੋ ਪੋਲਿੰਗ ਸਟੇਸ਼ਨਸ ਹੈਗੇ ਆ, ਉੱਥੇ ਚਾਰ ਹੋਣਗੇ ਤੇ ਜਿੱਥੇ ਤਿੰਨ ਹੈਗੇ ਆ, ਤਿੰਨ ਪੋਲਿੰਗ ਸਟੇਸ਼ਨਸ ਇੱਕ ਜਗ੍ਹਾ ਤੇ ਹੈਗੇ, ਉੱਥੇ ਪੰਜ ਪਰਸਨਲ ਹੋਣਗੇ। ਪਰੰਤੂ ਇਹ ਨਹੀਂ ਹੈ, ਜੇਕਰ ਅਸੀਂ ਇਹ ਵੀ ਕਿਹਾ ਹੈਗਾ ਔਰ ਇਹ ਹਦਾਇਤ ਕੀਤੀ ਹੋਈ ਹੈ ਕਿ ਜੇਕਰ ਲੋਕਲ ਐਸਐਸਪੀ ਜਾਂ ਕਮਿਸ਼ਨਰ ਆਫ ਪੁਲਿਸ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਾਂ ਸਿਕਿਉਰਿਟੀ ਜਿਹੜਾ ਇਸ਼ੂ ਨੂੰ ਦੇਖਦੇ ਹੋਏ, ਸੈਂਸਿਟਿਵ ਤੇ ਹਾਈਪਰ ਸੈਂਸਿਟਿਵ ਨੂੰ ਦੇਖਦੇ ਹੋਏ, ਉਹ ਆਪਣੇ ਪੱਧਰ ਤੇ ਉਹਨਾਂ ਨੂੰ ਅਧਿਕਾਰ ਦਿੱਤਾ ਗਿਆ- ਦਿੱਤਾ ਗਿਆ ਹੈ ਕਿ ਉਹ ਵੀ ਹੋਰ ਸਿਕਿਉਰਿਟੀ ਪ੍ਰਬੰਧ ਅ, ਕੀਤੇ ਜਾਣ। ਸੋ ਇਹ ਸਿਕਿਉਰਿਟੀ ਵਾਸਤੇ ਅਸੀਂ ਪੂਰੇ ਅ, ਕਰ ਰਹੇ ਹੈਗੇ ਆ। I think there should not be any problem with this. ਅੱਛਾ, now regarding arms and ammunitions, normally ਅਸੀਂ ਚੋਣਾਂ ਦੇ ਦੌਰਾਨ ਆਰਮਸ ਐਂਡ ਐਮੂਨੀਸ਼ਨਸ ਦੇ ਉੱਤੇ ਕਿਸੇ ਤਰ੍ਹਾਂ ਦੀ ਪਾਬੰਦੀ ਕਰਦੇ ਹਾਂ ਤਾਂ ਕਿ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ। ਆਰਮਸ ਐਂਡ ਐਮੂਨੀਸ਼ਨਸ ਵਾਸਤੇ ਅਸੀਂ ਕਮਿਸ਼ਨ ਵੱਲੋਂ ਸਾਰੇ ਡਿਸਟ੍ਰਿਕਟ ਮੈਜਿਸਟ੍ਰੇਟਸ ਜਿਹੜੇ ਹੈਗੇ, ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲੇ ਹਦਾਇਤ ਤਾਂ ਇਹ ਹੈ ਕਿ ਹੁਣ ਤੋਂ ਲੈ ਕੇ ਇਲੈਕਸ਼ਨ ਦੇ ਪ੍ਰੋਸੈਸ ਤੱਕ ਆਰਮਸ ਨੂੰ ਚੱਕ ਕੇ ਲੈ ਕੇ ਜਾਣਾ, carrying of arms will be totally prohibited. ਇਹ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈਗੇ ਆ, ਇਹ ਜਿਹੜਾ ਅ, ਨਵਾਂ ਕਾਨੂੰਨ ਬਣਿਆ ਬੀਐਨਐਸਐਸ, ਉਹਦੇ ਤਹਿਤ ਜਿਹੜੇ ਹੈਗੇ ਪ੍ਰੋਹਿਬਿਟਰੀ ਆਰਡਰਸ ਡੀਐਮਸ ਵੱਲੋਂ, ਡਿਸਟ੍ਰਿਕਟ ਮੈਜਿਸਟ੍ਰੇਟਸ ਵੱਲੋਂ ਕੀਤੇ ਜਾਣਗੇ। ਜਿੱਥੇ ਤੱਕ ਆਰਮਸ ਵਗੈਰਾ ਜਮ੍ਹਾਂ ਕਰਾਉਣ ਦੀ ਗੱਲ ਹੈ, ਉਹ ਅਸੀਂ ਇਹ ਕਿਹਾ ਹੈਗਾ ਕਿ ਆਰਮਸ ਐਕਟ ਉੱਨੀ ਸੌ ਉਣਾਸੀ ਦੇ ਅਨੁਸਾਰ ਡਿਸਟ੍ਰਿਕਟ ਮੈਜਿਸਟ੍ਰੇਟ ਹੀ ਇੱਕ ਕੰਪੀਟੈਂਟ ਅਥਾਰਟੀ ਹੈ, ਕਿਉਂਕਿ ਲਾਇਸੈਂਸ ਜਿਹੜੇ ਆਰਮਸ ਦੇ ਹੈਗੇ, ਉਹੀ ਇਸ਼ੂ ਕਰਦੇ ਹੈਗੇ ਆ। ਸੋ ਅਸੀਂ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਆਪਣੇ ਸਿਕਿਉਰਿਟੀ ਇਸ਼ੂਜ਼ ਨੂੰ ਦੇਖਦੇ ਹੋਏ ਜਾਂ ਆਪਣੀ ਜਿਹੜੀ ਤੁਹਾਡੇ ਕੋਲ ਇੱਕ ਕਮੇਟੀ ਬਣੀ ਹੋਈ ਹੈ, ਉਹਦੇ ਵਿੱਚ ਤੁਸੀਂ ਫੈਸਲਾ ਆਪਣੇ ਪੱਧਰ ਤੇ ਲੈ ਲਿਓ ਕਿ ਕੀ ਤੁਸੀਂ ਸਾਰੇ ਆਰਮਸ ਜਮ੍ਹਾਂ ਕਰਵਾਉਣੇ ਹੈ ਜਾਂ ਕਿਸੇ ਕੈਟਾਗਰੀਜ਼ ਤੋਂ ਕਰਵਾਉਣੇ ਹੈ, ਜਿਵੇਂ ਕੋਈ ਹਿਸਟਰੀ ਸ਼ੀਟਰ ਹੈ ਜਾਂ ਕੋਈ ਨੂੰ ਸਮਗਲਰ ਹੈ ਜਾਂ ਹੋਰ ਇਸ ਤਰ੍ਹਾਂ ਦੇ, ਉਹ ਅਸੀਂ ਡੀਸੀਜ਼ ਤੇ ਛੱਡਿਆ ਹੈਗਾ।
ਨੈਚੁਰਲੀ ਐਗਜ਼ੈਂਪਸ਼ਨਸ ਵੀ ਹੁੰਦੀਆਂ ਬਹੁਤ ਸਾਰੇ, ਕਿਉਂਕਿ ਲੋਕੀ ਐਗਜ਼ੈਂਪਸ਼ਨਸ ਵੀ ਮੰਗਦੇ ਹੈਗੇ ਆ। ਹੁਣ ਜਿਵੇਂ ਡਿਫੈਂਸ ਪਰਸਨਲ ਹੈਗੇ ਆ ਜਾਂ ਕੋਈ ਸਿਕਿਉਰਿਟੀ, ਬੈਂਕ ਦਾ ਸਿਕਿਉਰਿਟੀ ਗਾਰਡ ਹੈ, ਉਹਦੇ ਵਾਸਤੇ ਵੀ ਜਿਹੜੀ ਇਹਨਾਂ ਦੀ ਇਹਨਾਂ ਕੋਲ ਇੱਕ ਸਕਰੀਨਿੰਗ ਕਮੇਟੀ ਹੁੰਦੀ ਹੈ ਡਿਸਟ੍ਰਿਕਟ ਲੈਵਲ ਤੇ, ਉਹ ਸਕਰੀਨਿੰਗ ਕਮੇਟੀ ਹੀ ਫੈਸਲਾ ਲਏਗੀ। ਸੋ ਇਸ ਹਿਸਾਬ ਨਾਲ ਸਾਰੇ ਜ਼ਿਲ੍ਹਿਆਂ ਵਿੱਚ ਜਿਹੜੀ ਆਰਮਸ ਦੇ ਉੱਤੇ ਪਾਬੰਦੀ ਹੈ ਜਾਂ ਚੱਕਣ ਤੋਂ ਪਾਬੰਦੀ ਹੈ, ਉਹ ਸਾਰੇ ਪ੍ਰੋਹਿਬਿਟਰੀ ਆਰਡਰਸ ਜਿਹੜੇ ਹੈ ਡੀਸੀਜ਼ ਆਪਣੇ ਪੱਧਰ ਤੇ ਕਰ ਲੈਣਗੇ। ਮਿਊਨਿਸਪਲ ਕਾਰਪੋਰੇਸ਼ਨਸ ਅਤੇ ਕਾਉਂਸਲਸ ਦੇ ਇਲੈਕਸ਼ਨਸ ਦੇ ਦੌਰਾਨ ਅ, ਜਿਸ ਤਰ੍ਹਾਂ ਪੰਚਾਇਤ ਵਿੱਚ ਵੀ ਅਸੀਂ ਕੀਤਾ ਸੀਗਾ ਔਰ ਲਾਅ ਵੀ ਕਹਿੰਦਾ ਹੈਗਾ, ਕਾਨੂੰਨ ਵੀ ਕਹਿੰਦਾ ਹੈਗਾ, ਇੱਕ ਐਕਸਪੈਂਡੀਚਰ ਲਿਮਿਟ ਹੋਣਾ ਚਾਹੀਦਾ ਹੈ। ਇੱਕ ਐਕਸਪੈਂਡੀਚਰ ਲਿਮਿਟ ਐਕਚੁਅਲੀ ਇਹਦਾ ਜਿਹੜਾ ਅ, ਜਿਹੜੀ ਜਿਹੜੀ ਇਹਦੀ ਅ, ਸ਼ੁ- ਸ਼ੁਰੂ ਤੋਂ ਸੋਚ ਸੀਗੀ, ਉਹ ਇਹ ਹੈ ਕਿ ਤਾਂ ਕਿ ਆਮ ਆਮ ਆਦਮੀ ਜਿਹੜਾ ਹੈਗਾ, ਗਰੀਬ ਬੰਦਾ ਜਾਂ ਕੋਈ you know ਜਿਹਦੇ ਕੋਲ ਇੰਨਾ ਇੰਨੇ ਸਾਧਨ ਨਹੀਂ ਹੈਗੇ, ਉਹ ਵੀ ਆਪਣਾ ਇਲੈਕਸ਼ਨ ਲੜ ਸਕੇ। ਇਹ ਨਾ ਹੋਵੇ ਕਿ ਸਿਰਫ ਅਮੀਰ ਅਮੀਰ ਬੰਦੇ ਹੀ ਇਲੈਕਸ਼ਨ ਲੜਨ। ਸੋ ਮੈਂ ਤੁਹਾਨੂੰ ਜੋ ਨੋਟੀਫਿਕੇਸ਼ਨ ਸਰਕਾਰ ਕਮਿਸ਼ਨ ਵੱਲੋਂ ਕੀਤੀ ਗਈ ਹੈ ਇਲੈਕਸ਼ਨ ਐਕਸਪੈਂਸਸ ਦੇ ਬਾਰੇ, ਐਕਸਪੈਂਡੀਚਰ ਲਿਮਿਟਸ ਦੇ ਬਾਰੇ, ਉਹ ਮੈਂ ਦੱਸਣਾ ਚਾਹਾਂਗਾ। ਤੁਸੀਂ ਕਾਈਂਡਲੀ ਇਹ ਨੋਟ ਕਰ ਲਓ ਤਾਂ ਕਿ ਕੈਂਡੀਡੇਟਸ ਜਿਹੜੇ ਹੈਗੇ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਹੋਵੇ। ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਖੜਾ ਹੈਗਾ, ਉਹਦੇ ਵਾਸਤੇ ਲਿਮਿਟ ਹੈ ਚਾਰ ਲੱਖ ਰੁਪਏ। ਮਿਊਨਿਸਪਲ ਕਾਉਂਸਲਸ ਵਾਸਤੇ ਕਲਾਸ ਇੱਕ, ਕਲਾਸ ਦੋ ਔਰ ਕਲਾਸ ਤਿੰਨ ਦੇ ਵੱਖਰੇ ਵੱਖਰੇ ਕੈਟਾਗਰੀਜ਼ ਹੁੰਦੇ ਆ। ਉਹਦੇ ਵਿੱਚ ਕਲਾਸ ਇੱਕ ਦੀ ਲਿਮਿਟ ਹੈਗੀ ਤਿੰਨ ਲੱਖ ਸੱਠ, ਕਲਾਸ ਦੋ ਦੀ ਹੈਗੀ ਹੈ ਦੋ ਲੱਖ ਤੀਹ, ਕਲਾਸ ਤਿੰਨ ਦੀ ਹੈਗੀ ਹੈ ਦੋ ਲੱਖ ਲਿਮਿਟ, ਐਕਸਪੈਂਡੀਚਰ ਲਿਮਿਟ। ਔਰ ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ, ਹਾਂਜੀ, ਮੈਂ ਬੋਲਦਾ, ਜਿੱਥੇ ਤੱਕ ਨਗਰ ਪੰਚਾਇਤ ਦਾ ਸਵਾਲ ਹੈ, ਉੱਤੇ ਇੱਕ ਲੱਖ ਚਾਲੀ ਹਜ਼ਾਰ is the expenditure limit. Municipal corporation ਚਾਰ ਲੱਖ, municipal council class ਇੱਕ ਤਿੰਨ ਲੱਖ ਸੱਠ, ਤਿੰਨ ਲੱਖ ਸੱਠ, ਮਿਊਨਿਸਪਲ ਕਾਉਂਸਲ ਕਲਾਸ ਦੋ ਦੋ ਲੱਖ ਤੀਹ ਤੇ ਮਿਊਨਿਸਪਲ ਕਾਉਂਸਲ ਕਲਾਸ ਤਿੰਨ ਦੋ ਲੱਖ, ਨਗਰ ਪੰਚਾਇਤ ਇੱਕ ਲੱਖ ਚਾਲੀ। ਹੁਣ ਇਹ ਐਕਸਪੈਂਡੀਚਰ ਲਿਮਿਟਸ ਨੂੰ ਸੁਪਰਵਾਈਜ਼ ਕਰਨਾ ਜਾਂ ਮੋਨੀਟਰ ਕਰਨਾ, ਇਹਦੇ ਵਿੱਚ ਅਸੀਂ ਸਾਰੇ ਡੀਸੀਜ਼ ਨੂੰ ਲਿਖਿਆ ਹੋਇਆ ਹੈਗਾ ਔਰ ਹਰੇਕ ਜ਼ਿਲ੍ਹੇ ਵਿੱਚ ਅਸੀਂ ਐਕਸਾਈਜ਼ ਡਿਪਾਰਟਮੈਂਟ ਨੂੰ ਲਿਖਿਆ ਹੋਇਆ ਹੈ ਕਿ ਉਹ ਇੱਕ ਆਪਣਾ ਨੋਡਲ ਆਫੀਸਰ ਉੱਥੇ ਨਿਯੁਕਤ ਕਰਨ। ਉਹ ਕੋਈ ਡੀਟੀਸੀ ਲੈਵਲ ਜਾਂ ਡਿਸਟ੍ਰਿਕਟ ਐਕਸਾਈਜ਼ ਟੈਕਸੇਸ਼ਨ ਕਮਿਸ਼ਨਰ ਵਗੈਰਾ ਲੈਵਲ ਤੇ ਹੋਣਗੇ। ਉਹ ਜਿਹੜੇ ਹੈਗੇ ਹਰੇਕ ਜ਼ਿਲ੍ਹੇ ਵਿੱਚ ਤਾਇਨਾਤ ਹੋਣਗੇ ਔਰ ਉਹ ਐਕਸਪੈਂਡੀਚਰ ਜਿਹੜੇ ਲਿਮਿਟਸ ਹੈਗੇ ਆ, ਉਹਨਾਂ ਦੀ ਮੋਨੀਟਰਿੰਗ ਵਾਸਤੇ ਨੋਡਲ ਆਫੀਸਰ ਹੋਣਗੇ। ਸੋ ਐਜ਼ ਪਰ ਦੀ ਲਾਅ ਹਰੇਕ ਕੈਂਡੀਡੇਟ ਨੂੰ ਇਲੈਕਸ਼ਨ ਦੇ ਖਤਮ ਹੋਣ ਤੋਂ ਤੀਹ ਦਿਨ ਬਾਅਦ ਜਾਂ ਤੀਹ ਦਿਨ ਦੇ ਅੰਦਰ ਅੰਦਰ ਆਪਣਾ ਜਿਹੜਾ ਇਲੈਕਸ਼ਨ ਐਕਸਪੈਂਡੀਚਰ ਸਟੇਟਮੈਂਟ ਉਹ ਜਮ੍ਹਾਂ ਕਰਵਾਉਣਾ ਹੁੰਦਾ ਹੈ। ਸੋ ਇਸ ਤਰ੍ਹਾਂ ਅਸੀਂ ਆਪਣਾ ਜਿਹੜੀ ਹੈਗੀ ਲਾਅ ਦੀ ਥੋੜੀ ਜੀ ਕਰ ਰਹੇ ਹਾਂ।
ਜਿਸ ਤਰ੍ਹਾਂ ਪੰਚਾਇਤਾਂ ਵਿੱਚ ਵੀ ਅਸੀਂ ਕੀਤਾ ਸੀ ਔਰ ਬੜਾ ਇਹ ਕਾਮਯਾਬ ਹੋਇਆ ਸੀ ਕਿ ਅਸੀਂ ਇਲੈਕਸ਼ਨ ਆਬਜ਼ਰਵਰਸ ਜਿਹੜੇ ਆਈਏਐਸ ਜਾਂ ਸੀਨੀਅਰ ਪੀਸੀਐਸ ਆਫੀਸਰਸ ਹੈਗੇ ਆ, ਉਹ ਹਰੇਕ ਜ਼ਿਲ੍ਹੇ ਵਿੱਚ ਤਾਇਨਾਤ ਕਰਨ ਵਾਸਤੇ ਅਸੀਂ ਆਲਰੇਡੀ ਚੀਫ ਸੈਕਟਰੀ ਸਾਹਿਬ ਨੂੰ ਲਿਖਿਆ ਹੋਇਆ ਹੈਗਾ ਔਰ ਉਹ ਸਾਨੂੰ ਇੱਕ ਦੋ ਦਿਨਾਂ ਵਿੱਚ ਉਹਨਾਂ ਦੀ ਲਿਸਟ ਜਿਹੜੀ ਹੈਗੀ ਹੈ ਉਹ ਭੇਜ ਦੇਣਗੇ। ਅਸੀਂ ਹਰੇਕ ਜ਼ਿਲ੍ਹੇ ਵਿੱਚ ਔਰ ਹਰੇਕ ਇੱਕ ਸਪੈਸ਼ਲ ਮੈਂ ਹਰੇਕ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਇੱਕ ਇੱਕ ਜਨਰਲ ਆਬਜ਼ਰਵਰ ਨਿਯੁਕਤ ਕਰਾਂਗਾ ਔਰ ਉਹ ਜਨਰਲ ਆਬਜ਼ਰਵਰ ਜਿਹੜਾ ਹੈਗਾ ਸਾਰੀਆਂ ਚੀਜ਼ਾਂ, ਮਤਲਬ ਨੋਮੀਨੇਸ਼ਨਸ ਤੋਂ ਲੈ ਕੇ scrutiny, withdrawals, polling, polling day, counting ਵਗੈਰਾ, ਉਸ ਤੇ ਨਿਗਰਾਨੀ ਰੱਖੇਗਾ ਔਰ ਜੇਕਰ ਕਿਸੇ ਲੋਕਲ ਏਰੀਆ ਵਿੱਚ ਇਸ਼ੂ ਹੁੰਦਾ ਹੈ, ਉਹ ਤੁਰੰਤ ਸਾਨੂੰ ਕਮਿਸ਼ਨ ਨੂੰ ਸੂਚਿਤ ਕਰੇਗਾ ਤਾਂ ਜੋ ਅਸੀਂ ਕੋਈ ਇਸ ਤੇ ਕੋਈ ਕਾਰਵਾਈ ਕਰਨ ਦੀ ਲੋੜ ਹੈ ਤਾਂ ਅਸੀਂ ਨਾਲ ਦੀ ਨਾਲ ਕਾਰਵਾਈ ਕਰ ਸਕਾਂਗੇ। ਸੋ ਇਹ ਬੜਾ ਇੱਕ ਇਫੈਕਟਿਵ ਸਿਸਟਮ ਹੈਗਾ। ਸੋ ਇਸ ਦੇ ਨਾਲ ਕਮਿਸ਼ਨ ਨੂੰ ਵੀ ਬੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਲੋਕਲ ਲੈਵਲ ਤੇ ਪਹੁੰਚ ਜਾਂਦੀ ਹੈ। ਹਾਲਾਂਕਿ ਸਾਨੂੰ ਪਤਾ ਕਿ ਸਾਰੇ ਡੀਸੀਜ਼ ਜਿਹੜੇ ਹੈਗੇ ਆ ਬਹੁਤ ਵਧੀਆ ਕੰਮ ਕਰ ਰਹੇ ਹੈਗੇ ਆ। ਉਹਨਾਂ ਨੇ ਪੰਚਾਇਤ ਇਲੈਕਸ਼ਨਸ ਵੀ ਬੜੇ ਵਧੀਆ ਤਰੀਕੇ ਨਾਲ ਕੀਤੀ ਹੈਗੀ ਹੈ ਔਰ ਰੂਲਸ ਦੇ ਮੁਤਾਬਕ ਹੀ ਔਰ ਉਹਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਕੀਤਾ ਹੈਗਾ। ਸੋ ਸਾਰੇ ਜਿੰਨਾ ਵੀ ਸਾਡਾ ਟੀਮ ਹੈਗਾ ਫੀਲਡ ਵਿੱਚ, ਡਿਸਟ੍ਰਿਕਟ ਡੀਸੀਜ਼ ਹੋ ਗਿਆ, ਏਡੀਸੀਜ਼ ਹੋ ਗਿਆ, ਪੁਲਿਸ ਅਧਿਕਾਰੀ ਹੋ ਗਏ, ਸਾਰੇ ਸਾਰਿਆਂ ਨੂੰ ਅਸੀਂ ਮਤਲਬ ਇਨਕਰੇਜ ਕਰਦੇ ਹਾਂ ਕਿ ਉਸੇ ਤਰ੍ਹਾਂ ਇਹ ਵੀ ਇਲੈਕਸ਼ਨ ਜਿਹੜੇ ਹੈਗੇ ਆ ਉਹ ਠੀਕ ਠੀਕ ਤੇ ਕਰਨ। ਅੱਛਾ, ਹੁਣ ਮੈਂ ਜਿਹੜੀ ਡੇਟਸ ਹੈਗੇ ਆ ਉਹ ਮੈਂ ਡੇਟਸ ਅਨਾਉਂਸ ਕਰਾਂਗਾ। ਅਸੀਂ ਜੋ ਇਲੈਕਸ਼ਨ ਸ਼ਡਿਊਲ ਤਿਆਰ ਕੀਤਾ ਹੈਗਾ, ਜਿਸ ਦੀ ਗੈਜ਼ਟ ਨੋਟੀਫਿਕੇਸ਼ਨ ਹੋ ਰਹੀ ਹੈ, ਉਹ ਕੱਲ ਤੋਂ ਲਾਗੂ ਹੋਏਗਾ। Election schedule will commence from tomorrow. So ਨੌਂ ਤਰੀਕ ਜਿਹੜਾ ਕੱਲ ਹੈਗਾ, this will be ਇਹ ਇਹ ਹੋਏਗਾ ਤੁਹਾਡਾ ਨੋਮੀਨੇਸ਼ਨ ਫਾਈਲ ਕਰਨ ਦਾ ਪਹਿਲਾ ਦਿਨ। ਨੋਮੀਨੇਸ਼ਨ ਫਾਈਲ ਕਰਨ ਦਾ ਦਿਨ ਜੋ ਸਮਾਂ ਜਿਹੜਾ ਹੁੰਦਾ ਉਹ ਸਵੇਰੇ ਗਿਆਰਾਂ ਵਜੇ ਤੋਂ ਤਿੰਨ ਵਜੇ ਹੁੰਦਾ in the office of the returning officer. So ਜਿਹੜਾ ਵੀ ਰਿਟਰਨਿੰਗ ਆਫੀਸਰ ਉਸ ਮਿਊਨਿਸਪਲ ਕਾਰਪੋਰੇਸ਼ਨ ਜਾਂ ਕਾਉਂਸਲ ਜਾਂ ਬਾਈ ਇਲੈਕਸ਼ਨਸ ਵਾਸਤੇ ਨਿਯੁਕਤ ਕੀਤਾ ਹੋਇਆ ਹੈ, ਉਹਦੇ ਦਫ਼ਤਰ ਵਿੱਚ ਗਿਆਰਾਂ ਤੋਂ ਤਿੰਨ ਵਜੇ ਨੌਂ ਤਰੀਕ ਤੋਂ ਨੋਮੀਨੇਸ਼ਨਸ ਦਾਖਲ ਕਰਨ ਵਾਸਤੇ ਕਾਰਵਾਈ ਮਤਲਬ ਕੀਤੀ ਜਾ ਸਕਦੀ, ਨੋਮੀਨੇਸ਼ਨਸ ਦਾਖਲ ਕੀਤੇ ਜਾ ਸਕਦੇ ਹਨ। ਨੋਮੀਨੇਸ਼ਨਸ ਦੀ ਆਖਰੀ ਮਿਤੀ, means final date for filing nominations, ਹੈਗੀ ਹੈ ਬਾਰਾਂ ਬਾਰਾਂ, ਬਾਰਾਂ ਦਸੰਬਰ ਔਰ ਇਹ ਹੈਗੀ ਹੈ ਅਪ ਟੂ ਥ੍ਰੀ o'clock, ਮਤਲਬ ਤਿੰਨ ਵਜੇ ਤੱਕ, ਬਾਰਾਂ ਤਰੀਕ ਨੂੰ ਤਿੰਨ ਵਜੇ ਤੱਕ ਨੋਮੀਨੇਸ਼ਨਸ ਦਾਖਲ ਕੀਤੀਆਂ ਜਾ ਸਕਦੀਆਂ ਹਨ। ਅਗਲਾ ਦਿਨ ਮੀਨਸ ਤੇਰਾਂ ਦਸੰਬਰ ਨੂੰ ਸਕਰੂਟਨੀ ਹੋਏਗੀ। ਸਕਰੂਟਨੀ ਜਿਹੜੀ ਹੁੰਦੀ ਹੈ ਉਹ ਰਿਟਰਨਿੰਗ ਆਫੀਸਰ ਵੱਲੋਂ ਹੀ ਕੀਤੀ ਜਾਂਦੀ ਹੈ। ਕਾਨੂੰਨ ਮੁਤਾਬਕ ਹੀ ਰਿਟਰਨਿੰਗ ਆਫੀਸਰ ਕੰਪੀਟੈਂਟ ਅਥਾਰਟੀ ਹੁੰਦਾ ਹੈ ਸਕਰੂਟਨੀ ਕਰਨ ਵਾਸਤੇ। ਅਗਲਾ ਦਿਨ ਜਿਹੜਾ ਹੈਗਾ ਚੌਦਾਂ ਤਰੀਕ, ਚੌਦਾਂ ਦਸੰਬਰ, ਚੌਦਾਂ ਦਸੰਬਰ ਨੂੰ ਸਕਰੂਟਨੀ ਤੇਰਾਂ ਨੂੰ ਹੋਗੀ ਤਾਂ ਚੌਦਾਂ ਨੂੰ final date for withdrawal of candidature and Giving of the symbols, election symbols ਜਾਰੀ ਕਰਨ ਵਾਸਤੇ। ਸੋ ਇਹ ਚੌਦਾਂ ਨੂੰ ਇਹ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ, ਉਹ ਖਤਮ ਹੋ ਜਾਏਗੀ। ਹੁਣ ਇਲੈਕਸ਼ਨ ਜਿਹੜੀ ਹੈਗੀ ਹੈ, ਉਹ ਹੋਵੇਗੀ ਇੱਕੀ ਦਸੰਬਰ ਨੂੰ। ਇੱਕੀ ਦਸੰਬਰ ਨੂੰ ਹੋਵੇਗੀ ਇਲੈਕਸ਼ਨ ਟੂ ਆਲ these ਜਿਹੜੇ ਅਸੀਂ ਨੋਟੀਫਾਈ ਕੀਤੇ ਹੈਗੇ ਆ। ਔਰ ਇਹਦਾ ਟਾਈਮਿੰਗ, ਜਿਸ ਤਰ੍ਹਾਂ ਮੈਂ ਤੁਹਾਨੂੰ ਫਿਰ ਰਿਪੀਟ ਕਰਦਾ ਹੈ, ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ। ਹੁਣ ਕਮਿਸ਼ਨ ਨੂੰ ਵੱਖ-ਵੱਖ ਜਥੇਬੰਦੀਆਂ ਵੱਲੋਂ ਜਾਂ ਪਬਲਿਕ ਤੋਂ ਰਿਪਰੈਜ਼ੈਂਟੇਸ਼ਨਸ ਵੀ ਆਈਆਂ ਹਨ ਕਿ ਦਸੰਬਰ ਵਿੱਚ ਅ, ਕਈ ਧਾਰਮਿਕ ਅ, ਇਸ ਤਰ੍ਹਾਂ ਦੇ ਗਤੀਵਿਧੀਆਂ ਹਨ। ਸੋ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਹੀ ਅਸੀਂ ਇੱਕ ਇੱਕੀ ਨੂੰ ਅਸੀਂ ਇਲੈਕਸ਼ਨ ਰੱਖਿਆ ਹੈਗਾ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਹੈਗਾ, ਉਹ ਵੀ ਹੈਗਾ ਦਸੰਬਰ ਦੇ ਐਂਡ ਵਿੱਚ, ਕ੍ਰਿਸਮਸ ਵੀ ਹੈਗਾ, ਕ੍ਰਿਸਮਸ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਤਿਉਹਾਰ ਹੈਗਾ। ਸੋ ਇਹ ਸਾਰਾ ਅਸੀਂ ਇੱਕੀ ਨੂੰ ਕਰਾਂਗੇ। ਹੁਣ ਇੱਕੀ ਨੂੰ ਇਲੈਕਸ਼ਨ ਚਾਰ ਵਜੇ ਤੱਕ ਅਸੀਂ ਘੋਸ਼ਿਤ ਕੀਤਾ ਹੈਗਾ। ਕਾਊਂਟਿੰਗ ਜਿਹੜੀ ਹੈ, ਉਹ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ, ਈਵੀਐਮਸ ਦੀ ਕਾਊਂਟਿੰਗ ਇਲੈਕਸ਼ਨ ਹੋਣ ਤੋਂ ਤੁਰੰਤ ਬਾਅਦ ਹੋਵੇਗੀ। ਇਹਦੇ ਵਾਸਤੇ, ਕਾਊਂਟਿੰਗ ਵਾਸਤੇ, ਕਿਉਂਕਿ ਦੇਖੋ ਈਵੀਐਮਸ ਵਿੱਚ ਜਿਹੜਾ ਸਿਸਟਮ ਹੈਗਾ, ਕਾਊਂਟਿੰਗ ਜੇ ਤੁਸੀਂ ਦੋ ਚਾਰ ਦਿਨ ਬਾਅਦ ਕਰੋਗੇ ਜਾਂ ਸਟੋਰ ਕਰੋਗੇ, ਤਾਂ ਉਸ ਤਰ੍ਹਾਂ ਉਹਦੇ ਵਿੱਚ ਕਈ ਕਈ ਤਰ੍ਹਾਂ ਦੇ ਲੌਜਿਸਟੀਕਲ ਇਸ਼ੂਜ਼ ਹੈਗੀਆਂ। ਔਰ ਇਹ ਜਿਹੜਾ ਸ਼ਹੀਦੀ ਜੋੜ ਮੇਲਾ ਹੈ ਔਰ ਇਹ ਜਿਹੜਾ ਧਾਰਮਿਕ ਜਿਹੜੀ you know ਭਾਵਨਾਵਾਂ ਹੈਗੀਆਂ, ਇਹ ਅਸੀਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਮੁੱਖ ਰੱਖਦੇ ਹੋਏ, ਔਰ ਉਸ ਟਾਈਮ ਤੇ you know ਠੰਡ ਵੀ ਕਾਫੀ ਬਹੁਤ ਹੋ ਜਾਂਦੀ ਹੈ ਦਸੰਬਰ ਦੇ ਐਂਡ ਤੱਕ, ਤੋਂ ਅਸੀਂ ਕਾਊਂਟਿੰਗ ਜਿਹੜੀ ਹੈਗੀ ਹੈ immediately after the completion of the polling process, ਵੋਟਾਂ ਪੈਣ ਤੋਂ ਚਾਰ ਵਜੇ ਤੋਂ ਬਾਅਦ ਕਾਊਂਟਿੰਗ ਦਾ ਪ੍ਰੋਸੈਸ ਸ਼ੁਰੂ ਹੋਏਗਾ। ਹੁਣ ਪੰਚਾਇਤ ਇਲੈਕਸ਼ਨਸ ਵਿੱਚ ਵੀ ਕਾਊਂਟਿੰਗ ਜਿਹੜੀ ਹੈ, ਉਹ ਕਾਊਂਟਿੰਗ ਉਸ ਤੋਂ ਬਾਅਦ ਹੋਈ ਸੀ। ਉੱਥੇ ਤਾਂ ਬੈਲਟ ਪੇਪਰ ਸੀਗੇ, ਉੱਥੇ ਤਾਂ ਬੈਲਟ ਪੇਪਰ ਗਿਣਨ ਵਿੱਚ ਵੀ ਟਾਈਮ ਲੱਗਦਾ ਹੈਗਾ। ਇਹ ਹੈਗੇ ਆ ਸਾਰੇ ਈਵੀਐਮਸ। ਸੋ ਇਹਦੇ ਵਿੱਚ I think ਮਤਲਬ ਦੋ ਚਾਰ, you know it's basically ਕਿ ਬਟਨ ਹੋਏਗਾ ਤੇ ਬਟਨ ਵਿੱਚ ਨਿਕਲ ਜਾਏਗਾ, ਤੁਹਾਡਾ ਰਿਜ਼ਲਟ ਨਿਕਲ ਜਾਏਗਾ। So there should not be any problem and logistically ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਸਾਡੇ D Cs are comfortable with this system. So we will do the counting immediately after that. We will issue separate directions also uh, to the D Cs to, to ensure that the counting is done in a free and fair manner. Police ਨੂੰ ਅਸੀਂ ਆਲਰੇਡੀ ਕਹਿ ਦਿੱਤਾ ਹੈਗਾ ਕਿ ਕਾਊਂਟਿੰਗ ਵਾਸਤੇ ਸਪੈਸ਼ਲ ਐਕਸਟਰਾ ਫੋਰਸ ਜਿਹੜਾ ਹੈਗਾ ਲਗਾਈ ਜਾਵੇ। ਸੋ ਇਸ ਤਰ੍ਹਾਂ ਅਸੀਂ ਇਹ ਸਾਰਾ ਇਲੈਕਸ਼ਨ ਜਿਹੜੇ ਹੈਗੇ ਆ, ਇਹਦਾ ਸ਼ਡਿਊਲ ਅਸੀਂ ਹੁਣ ਜਿਵੇਂ ਜਾਰੀ ਕੀਤਾ ਹੈਗਾ।